ਹੈਲੋ ਫਰੈਂਡਸ, ਤੁਹਾਡਾ ਸਵਾਗਤ ਆ ਮੇਰੇ ਚੈਨਲ ਤੇ। ਅੱਜ ਤੁਹਾਨੂੰ ਆਪਾਂ ਜਿਹੜੀ ਤੋਰੀਆਂ ਦੀ ਸਬਜ਼ੀ ਇਹ ਕਿਸ ਤਰ੍ਹਾਂ ਬਣਦੀ ਹੈ ਇਹ ਦੱਸਾਂਗੇ। ਇਹ ਆਪਾਂ ਦੇਸੀ ਤਰੀਕੇ ਨਾਲ ਬਣਾਵਾਂਗੇ, ਜਿਵੇਂ ਆਪਣੇ ਬਜ਼ੁਰਗ ਪਹਿਲਾਂ ਬਣਾਉਂਦੇ ਸੀਗੇ ਉਸ ਤਰ੍ਹਾਂ ਤੁਹਾਨੂੰ ਦੱਸ ਰਹੇ ਹਾਂ ਵੀ ਇਹ ਕਿਸ ਤਰ੍ਹਾਂ ਬਣਦੀ ਹੈ। ਇਹ ਆਪਾਂ ਦੁੱਧ ਵਾਲੀ ਬਣਾਵਾਂਗੇ ਤੇ ਇਹ ਤੁਸੀਂ ਮੇਰੇ ਨਾਲ ਵੀਡੀਓ ਤੇ ਬਣੇ ਰਹੋ, ਵੀਡੀਓ ਨੂੰ ਫੁੱਲ ਵਾਚ ਕਰਨਾ ਜੀ। ਜੇ ਮੇਰੇ ਚੈਨਲ ਤੇ ਨਿਊ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਇਹ ਆਪਾਂ ਦੇਸੀ ਤਰੀਕੇ ਨਾਲ ਜਿਹੜੀਆਂ ਆਪਣੀਆਂ ਪੁਰਾਣੀਆਂ ਬੀਬੀਆਂ ਹੁੰਦੀਆਂ ਸੀ ਉਹ ਇਸ ਤਰ੍ਹਾਂ ਸਬਜ਼ੀ ਬਣਾਉਂਦੀਆਂ ਸੀ, ਕਿਉਂਕਿ ਹੁਣ ਨਵੇਂ ਰਿਵਾਜ ਹੋ ਗਏ ਆ ਵੀ ਕਿਸ ਤਰ੍ਹਾਂ ਸਬਜ਼ੀ ਬਣਾਉਂਦੇ ਆ। ਜਿਹੜੇ ਪੁਰਾਣੇ ਸੀ ਉਹ ਇਸ ਤਰ੍ਹਾਂ ਹੀ ਬਜ਼ੁਰਗ ਸਬਜ਼ੀ ਬਣਾਉਂਦੇ ਸੀਗੇ, ਜਿਵੇਂ ਤੁਹਾਨੂੰ ਮੈਂ ਦੱਸਣਾ ਹੈ ਅੱਜ। ਤੇ ਤੁਸੀਂ ਜੇ ਮੇਰੇ ਚੈਨਲ ਤੇ ਨਿਊ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ। ਇਹ ਆਪਣੀ ਜਿਹੜੀ ਸਬਜ਼ੀ ਆ ਇਸ ਤਰ੍ਹਾਂ ਬਣ ਕੇ ਆਪਣੀ ਰੈਡੀ ਹੋ ਜੂਗੀ ਤੇ ਮੈਂ ਤੁਹਾਨੂੰ ਦੱਸ ਰਹੀ ਹਾਂ ਇਹ ਕਿਸ ਤਰ੍ਹਾਂ ਬਣਾਉਣੀ ਆ। ਇਹ ਆਪਾਂ ਤੋਰੀਆਂ ਕੱਟ ਲਈਆਂ ਥੋੜ੍ਹੀਆਂ ਥੋੜ੍ਹੀਆਂ ਬਰੀਕ ਬਰੀਕ, ਇਹ ਆਪਾਂ ਤੋਰੀਆਂ ਕੱਟੀਆਂ ਹੋਈਆਂ। ਤੇ ਇੱਧਰ ਆਪਾਂ ਪਿਆਜ਼, ਅਦਰਕ ਤੇ ਲਸਣ ਕੱਟਿਆ ਹੋਇਆ। ਇਹ ਆਪਾਂ ਲੰਬੇ ਲੰਬੇ ਕੱਟ ਲਏ ਪਿਆਜ਼ ਆ। ਤੇ ਇੱਧਰ ਆਪਾਂ ਗੈਸ ਤੇ ਕੜਾਹੀ ਚੜ੍ਹਾ ਲਵਾਂਗੇ। ਗੈਸ ਨੂੰ ਆਪਾਂ ਔਨ ਕਰ ਲਵਾਂਗੇ ਤੇ ਗੈਸ ਦੇ ਉੱਪਰ ਆਪਾਂ ਕੜਾਹੀ ਰੱਖ ਲਵਾਂਗੇ। ਇਹ ਆਪਾਂ ਗੈਸ ਦੇ ਉੱਪਰ ਕੜਾਹੀ ਰੱਖ ਲਈ ਆ ਤੇ ਇਹ ਆਪਾਂ ਜਿਹੜੀ ਸਬਜ਼ੀ ਹੈ ਇਹ ਸਰ੍ਹੋਂ ਦੇ ਤੇਲ ਦੇ ਵਿੱਚ ਬਣਾਵਾਂਗੇ, ਕਿਉਂਕਿ ਜਿਹੜੇ ਪਹਿਲਾਂ ਬਜ਼ੁਰਗ ਸੀ ਉਹ ਸਰ੍ਹੋਂ ਦੇ ਤੇਲ ਵਿੱਚ ਹੀ ਜ਼ਿਆਦਾਤਰ ਸਬਜ਼ੀਆਂ ਬਣਾਉਂਦੇ ਸੀਗੇ। ਇਹ ਆਪਾਂ ਵੀ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਬਣਾ ਰਹੇ ਹਾਂ। ਇਹ ਆਪਣੀ ਕੜਾਹੀ ਚੰਗੀ ਤਰ੍ਹਾਂ ਸੁੱਕ ਗਈ ਆ। ਹੁਣ ਮੈਂ ਥੋੜ੍ਹੀ ਜਿਹੀ ਇਹ ਧੋ ਕੇ ਰੱਖੀ ਹੋਈ ਸੀ ਕੜਾਹੀ ਤੇ ਹੁਣ ਆਪਾਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਆਪਾਂ ਪਾ ਲੈਣਾ। ਇਹ ਆਪਾਂ ਸਰ੍ਹੋਂ ਦਾ ਤੇਲ ਪਾ ਲਿਆ। ਇਹਦਾ ਕੌੜਾਪਣ ਨਿਕਲ ਜੂਗਾ ਜਦੋਂ ਇਹ ਧੂੰਆਂ ਛੱਡਣ ਲੱਗ ਜੂਗਾ, ਕਿਉਂਕਿ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ ਕੌੜਾ ਹੁੰਦਾ ਹੈ ਤੇ ਇਹਦਾ ਜਦੋਂ ਧੂੰਆਂ ਛੱਡਣੋਂ ਹੀ ਨਿਕਲਣ ਲੱਗ ਜੂਗਾ, ਉਦੋਂ ਆਪਾਂ ਨੂੰ ਪਤਾ ਲੱਗ ਜੂਗਾ ਵੀ ਇਹਦਾ ਧੂੰਆਂ ਵੀ ਨਿਕਲਣ ਲੱਗ ਪਿਆ। ਤੇ ਹੁਣ ਆਪਾਂ ਇਹਦੇ ਵਿੱਚ ਆਪਾਂ ਪਿਆਜ਼ ਪਾ ਦੇਣੇ ਆ। ਇਹ ਚੰਗੀ ਤਰ੍ਹਾਂ ਆਪਾਂ ਨੂੰ ਪਤਾ ਉਦੋਂ ਹੀ ਲੱਗਣ ਲੱਗ ਜੂਗਾ ਜਦੋਂ ਇਹ ਧੂੰਆਂ ਕੱਢਣ ਲੱਗ ਪਿਆ ਤੇ ਇਹਦਾ ਕੌੜਾਪਣ ਯਾਨੀ ਕਿ ਇਹਦਾ ਨਿਕਲ ਜੂਗਾ। ਉਦੋਂ ਤੁਸੀਂ ਪਹਿਲਾਂ ਇੱਕ ਪਿਆਜ਼ ਪਾ ਕੇ ਦੇਖ ਲੈਣਾ, ਇਹ ਚੰਗੀ ਤਰ੍ਹਾਂ ਕਲਕ ਗਿਆ। ਤੇ ਹੁਣ ਆਪਾਂ ਸਾਰੇ ਪਿਆਜ਼, ਅਦਰਕ ਤੇ ਲਸਣ ਆਪਾਂ ਪਾ ਦਿਆਂਗੇ ਇਹਦੇ ਵਿੱਚ। ਇਹਦੇ ਵਿੱਚ ਟਮਾਟਰ ਬਿਲਕੁਲ ਵੀ ਨਹੀਂ ਪਾਉਣਾ, ਕਿਉਂਕਿ ਇਹ ਆਪਾਂ ਸਬਜ਼ੀ ਦੁੱਧ ਵਾਲੀ ਬਣਾਉਣੀ ਹੈ। ਇਹਨੂੰ ਆਪਾਂ ਮਿਕਸ ਕਰ ਦਿਆਂਗੇ ਪਿਆਜ਼ਾਂ ਨੂੰ। ਇਹ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਇਹਦੇ ਉੱਪਰ ਢੱਕਣ ਲਗਾ ਕੇ ਤੇ ਇਹਨੂੰ ਥੋੜ੍ਹਾ ਜਿਹਾ 10 ਕੁ ਮਿੰਟ ਇਹਨੂੰ ਪਕਾਵਾਂਗੇ। ਜਦੋਂ ਇਹ ਗੁਲਾਬੀ ਰੰਗ ਦੇ ਹੋ ਗਏ ਤੇ ਫਿਰ ਇਹਦੇ ਵਿੱਚ ਆਪਾਂ ਦੂਸਰਾ ਪ੍ਰੋਸੈਸ ਸ਼ੁਰੂ ਕਰਨਾ ਹੈ।
ਇਹ ਤੁਸੀਂ ਥੋੜ੍ਹਾ ਜਿਹਾ ਹਿਲਾਉਂਦੇ ਜਾਓ ਜੋ, ਕਿਉਂਕਿ ਇਹਦਾ ਥੱਲੇ ਵੀ ਨਾ ਲੱਗ ਜਾਣ, ਇਹ ਜਿਹੜੇ ਆਪਣੇ ਪਿਆਜ਼ ਆ ਸੜ ਨਾ ਜਾਣ ਜ਼ਿਆਦਾ, ਆਪਾਂ ਸਾੜਨੇ ਨਹੀਂ ਗੇ। ਅਤੇ ਥੋੜ੍ਹਾ ਜਿਹਾ ਆਪਾਂ ਢੱਕ ਕੇ ਬਸ ਇਹਨੂੰ 10-5 ਮਿੰਟ ਹੀ ਪਕਾਉਣੇ ਆ। ਇਹ ਦੇਖੋ ਜੀ, ਇਹ ਆਪਣੇ ਪਿਆਜ਼ ਥੋੜ੍ਹੇ ਜਿਹੇ ਭੁੱਜ ਗਏ ਆ, ਇਹ ਪਿੰਕ ਕਲਰ ਦੇ ਹੋ ਗਏ ਆ।
ਇਹ ਦੇਖੋ ਜੀ, ਆਪਣੇ ਜਿਹੜੇ ਪਿਆਜ਼ ਆ ਇਹ ਗੁਲਾਬੀ ਕਲਰ ਦੇ ਹੋ ਗਏ ਆ।
ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ ਗਾ, ਇਸ ਤਰ੍ਹਾਂ ਦਾ ਇੰਨਾ ਕੁ ਆਪਾਂ ਭੁੰਨਣਾ।
ਇਹਦੇ ਵਿੱਚ ਹੁਣ ਤੁਸੀਂ ਲੂਣ ਮਿਰਚ ਨਹੀਂ ਪਾਉਣੀ, ਇਹਦੇ ਵਿੱਚ ਤੁਸੀਂ ਸਿੱਧੀਆਂ ਹੀ ਤੋਰੀਆਂ ਪਾ ਦੇਣੀਆਂ।
ਅਤੇ ਹੁਣ ਇਹਦੇ ਵਿੱਚ ਆਪਾਂ ਜਿਹੜੀਆਂ ਆਪਣੀਆਂ ਤੋਰੀਆਂ ਕੱਟੀਆਂ ਹੋਈਆਂ, ਉਹ ਆਪਾਂ ਇਹਦੇ ਵਿੱਚ ਪਾ ਦਿਆਂਗੇ।
ਇਹ ਆਪਾਂ ਪਾਤੀਆਂ ਜੀ ਤੋਰੀਆਂ।
ਇਹਦੇ ਵਿੱਚ ਲੂਣ ਮਿਰਚ ਪਹਿਲਾਂ ਬਿਲਕੁਲ ਵੀ ਨਹੀਂ ਪਾਉਣਾ। ਤੁਹਾਨੂੰ ਮੈਂ ਬਾਅਦ ਦੇ ਵਿੱਚ ਦੱਸਦੀ ਹਾਂ ਵੀ ਕਿਸ ਤਰ੍ਹਾਂ ਜਦੋਂ ਬਣ ਗਈਆਂ ਅਤੇ ਉਦੋਂ ਇਹਦੇ ਵਿੱਚ ਲੂਣ ਮਿਰਚ ਪਾਉਣਾ। ਜਿਹੜੇ ਪੁਰਾਣੀਆਂ ਆਪਣੇ ਬਜ਼ੁਰਗ ਬੀਬੀਆਂ ਸੀਗੀਆਂ, ਉਹ ਇਸੇ ਤਰ੍ਹਾਂ ਹੀ ਸਬਜ਼ੀ ਬਣਾਉਂਦੀਆਂ ਸੀ, ਉਹ ਚੁੱਲ੍ਹੇ 'ਤੇ ਬਣਾਉਂਦੀਆਂ ਸੀ। ਆਪਾਂ ਹੁਣ ਗੈਸ ਵਰਤਣ ਲੱਗ ਪਏ ਹਾਂ, ਪਰ ਚੁੱਲ੍ਹੇ ਦੀ ਸਬਜ਼ੀ ਜਿਹੜੀ ਉਹ ਬਹੁਤ ਹੀ ਟੇਸਟੀ ਬਣਦੀ ਆ।
ਤੇ ਤੋਰੀਆਂ ਤੇ ਹੁਣ ਇਹਨੂੰ ਆਪਾਂ
ਗੈਸ ਨਾਲੋਂ ਜਿਹੜੀ ਚੁੱਲ੍ਹੇ ਦੀ ਸਬਜ਼ੀ ਆ, ਉਹ ਬਹੁਤ ਵਧੀਆ ਬਣਦੀ।
ਇਹਨੂੰ ਮਿਕਸ ਕਰ ਦਿਆਂਗੇ।
ਇਹਨੂੰ ਆਪਾਂ ਹੁਣ ਮਿਕਸ ਕਰ ਦਿਆਂਗੇ ਵਿੱਚ। ਇਹ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਕੇ ਫਿਰ ਇਹਦੇ ਉੱਤੇ ਆਪਾਂ ਢੱਕਣ ਲਾਉਣਾ। ਇਹ ਦੇਖੋ ਜੀ, ਆਪਾਂ ਚੰਗੀ ਤਰ੍ਹਾਂ ਮਿਕਸ ਕਰਨੀ, ਇਹਨੂੰ ਮਾੜਾ ਮੋਟਾ ਵੀ ਇਹਨੂੰ ਛੱਡਣਾ ਨਹੀਂ, ਕਿਉਂਕਿ ਇਹ ਪਿਆਜ਼ਾਂ ਦੇ ਵਿੱਚ ਆਪਾਂ ਮਿਕਸ ਕਰਕੇ ਫੇਰ ਹੀ ਇਹਦੇ ਉੱਤੇ ਆਪਾਂ ਢੱਕਣ ਲਗਾਵਾਂਗੇ।
ਇਹਨੂੰ ਆਪਾਂ ਮਿਕਸ ਕਰਤਾ ਤੇ ਹੁਣ ਆਪਾਂ ਇਹਦੇ ਉੱਪਰ
ਹੁਣ ਆਪਾਂ ਮਿਕਸ ਕਰ ਲਈ ਅਤੇ ਹੁਣ ਆਪਾਂ ਇਹਦੇ ਉੱਤੇ ਢੱਕਣ ਰੱਖ ਦਿਆਂਗੇ।
ਢੱਕਣ ਲਗਾ ਦੇਣਾ। ਇਸ ਤਰ੍ਹਾਂ ਆਪਾਂ ਇਹਦੇ 'ਤੇ ਢੱਕਣ ਲਗਾ ਕੇ ਤੇ ਹੁਣ ਆਪਾਂ 10 ਮਿੰਟ ਇਹਨੂੰ ਪਕਾਵਾਂਗੇ।
ਢੱਕਣ ਰੱਖ ਕੇ ਤੁਸੀਂ 10-15 ਮਿੰਟ ਇਹਨੂੰ ਪਕਾਉਣਾ, ਵਿੱਚ ਦੀ ਹਿਲਾਉਂਦੇ ਵੀ ਰਹਿਣਾ। ਇਹ ਦੇਖੋ ਜੀ, ਇਹ ਰਿੱਝਣ ਲੱਗ ਪਈ ਆ ਆਪਣੀ ਸਬਜ਼ੀ। ਆਪਾਂ 5 ਮਿੰਟਾਂ ਬਾਅਦ ਢੱਕਣ ਉੱਪਰੋਂ ਚੱਕਤਾ ਸੀਗਾ। ਇਹ ਦੇਖੋ ਜੀ, ਥੋੜ੍ਹਾ ਜਿਹਾ ਪਾਣੀ ਵੀ ਛੱਡ ਗਈ ਆ। ਇਹਨੂੰ ਆਪਾਂ ਫੇਰ ਹਿਲਾ ਦਿਆਂਗੇ। ਹਿਲਾ ਕੇ ਤੇ ਫੇਰ ਆਪਾਂ ਇਹਦੇ ਉੱਪਰ ਢੱਕਣ ਨੂੰ ਉੱਪਰ ਰੱਖ ਦਿਆਂਗੇ। ਢੱਕਣ ਮੈਂ ਉੱਪਰ ਰੱਖਤਾ ਸੀ। ਫੇਰ ਤੁਸੀਂ ਦੇਖ ਸਕਦੇ ਆ ਵੀ ਇਹ ਰਿੱਝੀ ਜਾਂਦੀ ਹੈ, ਆਪਦਾ ਪਾਣੀ ਇਹ ਛੱਡ ਕੇ ਨਹੀਂ ਜਾਂਦੀ। ਇਹਨੂੰ ਪਹਿਲਾਂ ਹੀ ਤੁਸੀਂ ਧੋ ਲਿਆ ਕਰੋ, ਜਦੋਂ ਸਬਜ਼ੀ ਕੱਟਣ ਤੋਂ ਇਹਨੂੰ ਪਹਿਲਾਂ ਧੋਇਆ ਕਰੋ। ਜੇ ਆਪਾਂ ਸਬਜ਼ੀ ਕੱਟ ਕੇ ਇਹਦੀਆਂ ਫਾੜੀਆਂ ਧੋਵਾਂਗੇ ਤਾਂ ਫਿਰ ਇਹ ਜ਼ਿਆਦਾ ਪਾਣੀ ਛੱਡ ਜੂਗੀ। ਇਹਦੇ ਵਿੱਚ ਹੁਣ ਆਪਾਂ ਟੇਸਟ ਦੇ ਅਕੋਰਡਿੰਗ ਆਪਾਂ ਲਾਲ ਮਿਰਚ ਪਾਊਡਰ, ਤੁਸੀਂ ਹਰੀ ਵੀ ਪਾ ਸਕਦੇ, ਇਹ ਲਾਲ ਮਿਰਚ ਪਾਊਡਰ ਪਾਤਾ, ਨਮਕ ਪਾਤਾ ਅਤੇ ਹਲਦੀ ਆਪਾਂ 2 ਚਮਚ ਪਾਵਾਂਗੇ। ਜਿੰਨਾ ਤੁਸੀਂ ਲੂਣ ਮਿਰਚ ਖਾਂਦੇ ਹੋ ਉਨਾ ਹੀ ਪਾਉਣਾ ਹੈ। ਜਿਵੇਂ ਅਸੀਂ ਘੱਟ ਖਾਂਦੇ, ਅਸੀਂ ਘੱਟ ਪਾਇਆ, ਜੇ ਕੋਈ ਵੱਧ ਖਾਂਦਾ ਤਾਂ ਵੱਧ ਵੀ ਪਾ ਸਕਦਾ। ਅਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ। ਇਹ ਬਿਲਕੁਲ ਵੀ ਥੱਲੇ ਨਹੀਂ ਲੱਗੂਗੀ ਇਸ ਤਰ੍ਹਾਂ ਜੇ ਆਪਾਂ ਬਣਾਵਾਂਗੇ ਤਾਂ। ਇਹਨੂੰ ਆਪਾਂ ਹੁਣ ਮਿਕਸ ਕਰ ਦਿਆਂਗੇ ਚੰਗੀ ਤਰ੍ਹਾਂ।
ਇਹ ਦੇਖੋ ਜੀ, ਆਪਾਂ ਇਹਨੂੰ ਮਿਕਸ ਕਰਤਾ। ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ ਪਾ ਦਿਆਂਗੇ। ਇਹ ਜਿਹੜੀ ਦੇਗੀ ਮਿਰਚ ਹੁੰਦੀ ਹੈ, ਕਲਰ ਵਾਸਤੇ ਹੁੰਦੀ ਹੈ। ਇਹਨੂੰ ਆਪਾਂ ਢੱਕ ਕੇ ਪਕਾ ਲਾਂਗੇ ਹੁਣ। ਇਹ ਦੇਖੋ ਜੀ, ਆਪਣੀ ਜਿਹੜੀ ਸਬਜ਼ੀ ਆ ਉਹ ਇਸ ਤਰ੍ਹਾਂ ਪੱਕ ਗਈ ਆ। ਇਹ ਆਪਾਂ 10 ਕੁ ਮਿੰਟ ਹੁਣ ਪਕਾਈ ਹੈ ਇਹ ਸਬਜ਼ੀ ਤੇ ਗੈਸ ਦਾ ਫਲੇਮ ਹੁਣ ਆਪਾਂ ਸਿਮ ਕਰ ਦਿਆਂਗੇ। ਤੇ ਹੁਣ ਇਹ ਬਣ ਗਈ ਆ। ਆਪਾਂ ਇਹਦੇ ਵਿੱਚ ਬਾਟੀ ਭਰ ਕੇ ਦੁੱਧ ਦੀ ਪਾ ਦਿਆਂਗੇ। ਦੁੱਧ ਪਾ ਕੇ ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ। ਤੁਸੀਂ ਇਹ ਦੇਸੀ ਤਰੀਕੇ ਨਾਲ ਸਬਜ਼ੀ ਜ਼ਰੂਰ ਬਣਾਉਣੀ, ਇਹ ਬਹੁਤ ਹੀ ਟੇਸਟੀ ਬਣਦੀ ਹੈ ਜੀ। ਇੱਕ ਵਾਰ ਟਰਾਈ ਜ਼ਰੂਰ ਕਰਨਾ। ਇਹਨੂੰ ਆਪਾਂ ਥੋੜ੍ਹੀ ਜਿਹੀ ਧੀਮੀ ਅੱਗ 'ਤੇ ਹੀ ਹੁਣ ਇਹਨੂੰ ਆਪਾਂ ਪਕਾਵਾਂਗੇ ਤੇ ਵਿੱਚੋਂ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ, ਕਿਉਂਕਿ ਨਹੀਂ ਤਾਂ ਆਪਣਾ ਦੁੱਧ ਫਟ ਸਕਦਾ। ਇਹ ਦੇਖੋ ਜੀ, ਇਸ ਤਰ੍ਹਾਂ ਦੀ ਇਹ ਬਹੁਤ ਹੀ ਵਧੀਆ ਬਣ ਗਈ ਆ। Thank you for watching.